ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਵਿਖੇ ਭਲਕੇ ਪੁੰਨਿਆ ਤੋਂ ਪਹਿਲੇ ਅੰਮ੍ਰਿਤ ਇਸ਼ਨਾਨ ਨਾਲ ਮਹਾਕੁੰਭ ਸ਼ੁਰੂ ਹੋਵੇਗਾ। ਇਸ ਸ਼ਾਨਦਾਰ ਸਮਾਗਮ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਮਹਾਕੁੰਭ 'ਚ ਆਉਣ ਵਾਲੇ ਸ਼ਰਧਾਲੂਆਂ ਦੇ ਲਈ ਸਵੱਛ ਹਵਾ ਅਤੇ ਸਿਹਤਮੰਦ ਵਾਤਾਵਰਣ ਨੂੰ ਯਕੀਨੀ ਬਣਾਉਣ ਲਈ ਪ੍ਰਯਾਗਰਾਜ ਦੇ ਵਿੱਚ ਵੱਖ-ਵੱਖ ਥਾਵਾਂ ਤੇ ਢੁਕਵੇਂ ਪ੍ਰਬੰਧ ਯਕੀਨੀ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਹਰਿਆ ਭਰਿਆ ਵਾਤਾਵਰਣ ਮੁਹੱਈਆ ਕਰਾਉਣ ਦੇ ਲਈ ਵਿਸ਼ੇਸ਼ ਉਪਰਾਲੇ ਕੀਤੇ ਗਏ ਨੇ। ਇਸ ਮਹਾਕੁੰਭ ਵਿੱਚ ਹਿੱਸਾ ਲੈਣ ਲਈ ਦੇਸ਼ ਅਤੇ ਦੁਨੀਆ ਭਰ ਤੋਂ ਵੱਡੀ ਗਿਣਤੀ ਵਿੱਚ ਸ਼ਰਧਾਲੂ ਇੱਥੇ ਪਹੁੰਚ ਰਹੇ ਨੇ। ਮਹਾਕੁੰਭ ਨੂੰ ਧਿਆਨ 'ਚ ਰੱਖਦਿਆਂ ਸ਼ਰਧਾਲੂਆਂ ਦੀ ਸਹੂਲਤ ਲਈ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਅਟਲ ਸੇਵਾ ਨਾਮ ਦੀ ਇਲੈਕਟ੍ਰੋਨਿਕ ਬੱਸ ਸੇਵਾ ਦੀ ਸ਼ੁਰੂਆਤ ਕਰਦਿਆਂ ਸੌ ਨਵੀਆਂ ਬੱਸਾਂ ਸ਼ਰਧਾਲੂਆਂ ਦੇ ਲਈ ਉਤਾਰੀਆਂ ਨੇ। ਜ਼ਿਕਰਯੋਗ ਹੈ ਕਿ ਮਹਾਕੁੰਭ ਬਾਰਾਂ ਸਾਲ ਬਾਅਦ ਕਰਵਾਇਆ ਜਾਂਦਾ ਹੈ। ਇਸ ਵਾਰ ਪੰਤਾਲੀ ਕਰੋੜ ਤੋਂ ਵੱਧ ਸ਼ਰਧਾਲੂਆਂ ਦੇ ਸਵਾਗਤ ਦੀ ਤਿਆਰੀ ਕੀਤੀ ਗਈ ਹੈ। ਸ਼ਰਧਾਲੂ ਪਵਿੱਤਰ ਨਦੀ ਗੰਗਾ, ਯਮੁਨਾ ਅਤੇ ਸਰਸਵਤੀ ਦੇ ਸੰਗਮ ਪ੍ਰਯਾਗਰਾਜ ਵਿਖੇ ਇਸ਼ਨਾਨ ਕਰਨਗੇ। ਇਸ ਵਾਰ ਦੇ ਮੁੱਖ ਸ਼ਾਹੀ ਇਸ਼ਨਾਨ ਮੱਘਰ ਸੰਕਰਾਂਤ ਮੌਕੇ ਯਾਨੀ ਚੌਦਾਂ ਜਨਵਰੀ, ਮੌਣੀ ਮੱਸਿਆ ਯਾਨੀ ਉਨੱਤੀ ਜਨਵਰੀ ਅਤੇ ਬਸੰਤ ਪੰਚਮੀ ਯਾਨੀ ਦੋ ਫਰਵਰੀ ਨੂੰ ਹੋਣਗੇ। ਇਸ ਮਹਾਕੁੰਭ ਦਾ ਸਮਾਪਨ ਛੱਬੀ ਫਰਵਰੀ ਨੂੰ ਹੋਵੇਗਾ।